है ना सत श्रीकाल जी मैं गुरमीत सिंह जोनल मैनेजर पंजाब एक्सिंग में कमृत सर असर इतने इस काम स्थान आए हैं कल साड बैंक का एक सौ अठारव स्थापना दिवस हैगा ਕੱਲ ਦੇ ਦਿਨ 24 ਜੂਨ ਨੂੰ 1908 ਸਿੱਖ ਸਖਤ ਕਾਪਸਨ ਬਣਦੀ ਸਥਾਪਨਾ ਕੀਤੀ ਸੀ ਤੇ ਅਸੀਂ ਕਿਉਂਕਿ ਇਹ ਬੈਂਕ ਦਾ ਬੜਾ ਵੱਡਾ ਲੈਣਾ ਇਸ ਕਰਕੇ ਅਸੀਂ ਸਭ ਦੇ ਆਪਸ-ਪਾਸ ਆ ਕੇ ਬੈਂਕ ਵੱਲੋਂ ਇੱਕ ਵਾਟਰ ਪੂਲਰ ਇੱਕ ਦੋ 20 20 ਸੇਵਾ ਕਰਨ ਲਈ ਆਏ ਤੇ ਸਾਡੇ ਬੈਂਕ ਨੂੰ ਦੁਬਾਰਾ ਸਾਹਿਬ ਦੀ ਮੈਨੇਜਮੈਂਟ ਦਾ ਸੰਦੇਸ਼ ਬਹੁਤ ਬੜਾ ਸੇਵਾ ਹੋਵੇ ਇਸ ਏਰੀਆ ਦਾ ਬਹੁਤ ਬੜਾ ਸੇਵਾ ਹੋਵੇ ਤੇ ਸਾਡੇ ਪੰਜਾਬ ਸ਼ਹਿਰ ਦਾ ਦੂਸਰਾ ਨਾ ਹੀ ਪੰਜਾਬ ਹੈ ਇੱਥੇ ਦੇ ਰੈਂਜਿਸ ਇੱਕ ਦੁਬਾਰਾ ਸਾਹਿਬ ਹੈਗੇ ਨੇ ਤੇ ਤੁਸੀਂ ਜਿੱਦਾਂ ਅੱਗੇ ਸਾਨੂੰ ਹਮੇਸ਼ਾ ਆਪਣਾ ਪਿਆਰ, ਸਤਾਰ ਆਪਣਾ ਸਾਥ ਦਿੱਤਾ ਹੈ ਅੱਗੇ ਵੀ ਅਸੀਂ ਤੁਸੀਂ ਤੁਹਾਡੇ ਕੋਲ ਇਹੀ ਉਮੀਦ ਕਰਦੇ ਆਂ ਕਿ ਸਾਡੇ ਬੰਦ ਨਾਲ ਜੁੜੇ ਰਹੋ ਸਾਡੇ ਪੈਂਦੀਆਂ ਜਿਦੋਂ ਜਿਹੜੀਆਂ ਸੇਵਾਵਾਂ ਦਾ ਫਾਇਦਾ ਪਾਓ ਤੇ ਅਸਾਨੂੰ ਇਦਾਂ ਹੀ ਸੇਵਾ ਕਰਨ ਦਾ ਮੌਕਾ ਦਿਓ ਤੇ ਨਾਲ ਹੀ ਕੱਲ ਕੋ ਵੀ ਸਾਡਾ ਸਤਿਪਨਾ ਜੁੜਸ ਹੈ ਕਿਸ਼ੇ ਕੱਲ ਅਸੀਂ ਫਾਸਤਖ ਸਾਬ ਦਾ ਕੰਪਰਸ ਸਾਬ ਰੱਖਦੇ ਸੀ ਉਹ ਤੋਂ ਪਹਿਲੇ ਸਭ ਲਈ ਉਸ ਦਿਨ ਸਾਡਾ ਹਾਰਗੇਟ ਜ਼ੋਨਲ ਆਫਿਸ ਆਇਆ ਉਹ ਤੇ ਲੰਗਰ ਤੇ ਚੀ ਲੱਗੇ ਤੇ ਸਾਰੀ ਸਾਥ ਸਭ ਨੂੰ ਮਨੋ ਖਾਸ ਸੈਕਟਰ ਦੇ ਸਾਰੇ ਤੁਸੀਂ ਹਾਜ਼ਰ ਹੋ ਕੇ ਸ਼ਾਮਲ ਹੋ ਕੇ ਸਾਡਾ ਬਹੁਤ ਬਹੁਤ ਸ਼ੁਕਰੀਆ ਅੱਜ ਵੀ ਬੈਂਕ ਨਾਲ ਇੱਥੇ ਜੁੜੇ ਰਹੇ ਧੰਨ ਚਲੋ ਆਈਏ ਵਾਹਿਗੁਰੂ ਜੀ ਦਾ ਖਾਲਸਾ ਸੇਵਾ ਅਗੋਦੀ ਕੀ ਫਤਿਹ ਅੱਜ ਸਾਡੇ ਜੀ ਪੰਜਾਬ ਐਂਡ ਸਿੰਧ ਬੈਂਕ ਦੇ ਜੁਨਰ ਮੈਨੇਜਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਤੇ ਇੱਥੋਂ ਦੀ ਜਿਹੜੀ ਬੈਂਕ ਦੇ ਮੈਨੇਜਰ ਨੇ ਉਹਨਾਂ ਨੇ ਆਪਣੀ ਸਥਾਪਨਾ ਦਿਵਸ ਤੇ ਜਿਹੜੀ ਬੈਂਕ ਦਾ ਸਥਾਪਨਾ ਦਿਵਸ ਕੱਲ ਮਨਾ ਰਿਹਾ ਹੈ ਜੀ ਉਹਨੂੰ ਮੁੱਖ ਰਾਖਾ ਦੇ ਗੁਰਦਾਰਾ ਸਾਹਿਬ ਸ੍ਰੀ ਵਾਰਕਰ ਸਾਹਿਬ ਨੂੰ ਇੱਕ ਵਾਟਰਪੂਲਰ ਤੇ ਦੋ ਵੀਰਜਰ ਸੰਗਤਾਂ ਦੇ ਲਈ ਜਿਹੜੀਆਂ ਉਹਨਾਂ ਨੇ ਪਟਾਵਾਂ ਦਿੱਤੀਆਂ ਨੇ ਤੇ ਮੈਂ ਆਪਣਾ ਇਸ ਗੁਰਦਾਰਾ ਸਾਹਿਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੇ ਆਪਣੇ ਸਮੂਹੇ ਸਾਥਰਾਂ ਵੱਲੋਂ ਜਿੱਥੇ ਪੰਜਾਬ ਐਡ ਸੰਘ ਵੰਕਰੇ ਦੀ ਸਥਾਪਨਾ ਦੇ ਸਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰਸੱਜੇ ਸੇਵਾਵਾਂ ਕੀਤੀਆਂ ਨੇ ਕਿ ਸਾਡਾ ਇਸ ਬੈਂਕ ਨਾਲ ਕਿ ਉਹ ਵੀ ਜਿਵੇਂ ਇਹਨਾਂ ਨੇ ਦੱਸਿਆ ਵੀ ਸਿੰਧ ਬੈਂਕ ਦੇ ਨਾਂ ਦੇ ਨਾਲ ਹੀ ਪਹਿਲਾਂ ਪੰਜਾਬ ਲੱਗਦਾ ਹੈ ਇਹ ਮਤਲਬ ਇਹ ਮੰਨਿਆ ਜਾਂਦਾ ਸੀ ਵੀ ਇਹ ਸਿੱਖਾਂ ਦੀ ਬੈਂਕ ਹੈ ਸੋ ਮੈਂ ਇੱਕ ਵਾਰੀ ਫੇਰ ਇਸ ਗੁਰੂ ਘਰ ਦਾ ਮੁਕਤੀ ਸੇਵਾ ਦਾ ਹੋਣ ਦੇ ਨਾਤੇ ਇਹਨਾਂ ਨੇ ਸਮੁੱਚੇ ਸਾਫ ਦਾ ਧੰਨਵਾਦ ਕਰਦਾ ਹਾਂ ਯਕੀਨ ਦਿਵਾਉਣਾ ਵੀ ਅਸੀਂ ਅੱਗੇ ਤੋਂ ਵੀ ਇਹਨਾਂ ਦੀ ਬੈਂਕ ਦੇ ਨਾਲ ਕਿਸੇ ਤਰ੍ਹਾਂ ਜੁੜੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਜੀ ਪੰਜਾਬ ਐਂਡ ਸਟੇਟ ਬੈਂਕ ਦੇ ਜੁਮਨਮਿੰਦਰ ਸਾਹਿਬ ਸਰਦਾਰ ਵਰਦੀ ਸਿੰਘ ਜੀ ਤੇ ਇੱਥੋਂ ਦੀ ਜਿਹੜੀ ਬੈਂਕ ਦੇ ਮੈਨੇਜਰ ਨੇ ਉਹਨਾਂ ਨੇ ਆਪਣੀ ਸਥਾਪਨਾ ਦਿਵਸ ਤੇ ਜਿਹੜੀ ਬੈਂਕ ਦਾ ਸਤਿਕਾਰਨਾਮਨ ਅੱਜ ਕੱਲ੍ਹ ਮਨਾ ਰਹਿ ਨੇ ਉਹਨੂੰ ਮੁੱਖ ਰੱਖਦੇ ਐ ਇਸ ਗੁਰਦਾਰਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਰਬਰ ਕਾਲਾ ਸਾਹਿਬ ਨੂੰ ਇੱਕ ਵਾਟਰ ਕੂਲਰ ਤੇ ਦੋ ਵੀਰਜਾਰ ਸੰਗਤਾਂ ਦੇ ਲਈ ਜਿਹੜੀਆਂ ਉਹਨਾਂ ਨੇ ਪੇਟਾਵਾਂ ਦਿੱਤੀਆਂ ਨੇ ਤੇ ਮੈਂ ਆਪਣਾ ਇਸ ਗੁਰਦਾਰਾ ਸਾਹਿਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੇ ਆਪਣੇ ਸਮੁੱਚੇ ਸਾਥ ਵੱਲੋਂ ਜਿੱਥੇ ਪੰਜਾਬ ਐਨ ਐਸ ਬੈਂਕ ਦੇ ਸਥਾਪਨਾ ਦੇ ਸਬੰਧੀ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰੂਕਾਰ ਲਈ ਸਰਵਾਨਨ ਕੀਤੀਆਂ ਨੇ ਕਿ ਸਾਡਾ ਇਸ ਬੈਂਕ ਨਾਲ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀ ਸਿੰਧ ਬੈਂਕ ਦੇ ਨਾਮ ਦੇ ਨਾਲ ਹੀ ਪਹਿਲਾਂ ਪੰਜਾਬ ਲੱਗਦਾ ਇਹ ਮਤਲਬ ਇਹ ਮੰਨਿਆ ਜਾਂਦਾ ਜੀ ਵੀ ਇਹ ਸਿੱਖਾਂ ਦੀ ਬੈਂਕ ਹੈ ਸੋ ਮੈਂ ਇੱਕ ਵਾਰੀ ਫੇਰ ਇਸ ਗੁਰੂਕਾਰ ਦਾ ਮੁਕਸੀਬਾ ਹੋਣ ਦੇ ਨਾਤੇ ਇਨਾਂ ਨੇ ਸਮੁੱਚੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਯਕੀਨ ਦਿਵਾਉਣਾ ਵੀ ਅਸੀਂ ਅੱਗੇ ਤੋਂ ਵੀ ਇਨਾਂ ਦੀ ਬੈਂਕ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ ਵਾਇਰੋਲੋਜੀ ਕਾਲਸਾ ਵਾਇਰੋਲੋਜੀ